ਟੱਲੀ, ਫੋਨ ਚੱਕ, ਫੋਨ ਚੱਕ ਲੈ ਯਾਰ,
ਓਕੇ,
ਉਹ ਚੱਕ ਲੈ।
ਹੈਲੋ।
ਹਾਂ ਵੀ ਟੱਲੀ ਬਾਈ,
ਓ ਯਾਰ ਭੁੱਲਰਾ, ਤੈਨੂੰ ਫੋਨ ਤੇ ਵੀ ਮੁਸ਼ਕ ਆ ਜਾਂਦੀ ਹੈ ਕਿ ਮੈਂ ਠੇਕੇ ਆਇਆ।
ਪੁਲਿਸ ਵਾਲਿਆਂ ਦੀਆਂ ਨਾਸਾਂ ਕੀੜੀ ਵਰਗੀਆਂ ਹੁੰਦੀਆਂ, ਸੌ ਕੋਹ ਤੋਂ ਨਸ਼ਾ ਸੁੰਘ ਲੈਂਦੀਆਂPunjabi
ਮੇਰੀ ਗੱਲ ਜਰਾ ਧਿਆਨ ਨਾਲ ਸੁਣ।
ਹੁਕਮ
ਉਹ ਜਿਹੜੇ ਉੱਚੇ ਪਿੰਡ ਵਾਲੇ ਸਰਦਾਰ ਹੈ ਨਾ, ਉਹਨਾਂ ਨੂੰ ਰਿਸ਼ਤੇ ਬਾਰੇ ਨਾ ਕਰਦੀ।
ਹੈ? ਕਿਉਂ, ਕੀ ਗੱਲ ਹੋ ਗਈ?
ਉਹ ਯਾਰ ਕੀ ਦੱਸਾਂ ਤੈਨੂੰ, ਉਹ ਜਿਹੜਾ ਆਪਣਾ ਬਿੱਟੂ ਹੈ ਨਾ, ਉਹਦਾ ਕਿਸੇ ਕੁੜੀ ਨਾਲ ਗੜੈਂ ਗੜੈਂ ਜਿਹਾ ਹੋ ਗਿਆ।
ਗੜੈਂ ਗੜੈਂ
ਉਹ ਯਾਰ ਸਮਝਿਆ ਕਰ, ਗੜੈਂ ਗੜੈਂ ਮਤਲਬ ਉਹ ਕੀ ਕਹਿੰਦੇ ਹੁੰਦੇ ਆ, ਲੱਭੇ ਫੇਰ ਹੋ ਗਿਆ ਹੈ। ਯਾਰ ਤੂੰ ਧਾਲੀਵਾਲ ਨੂੰ ਸਮਝਾ ਦੀ ਆਪਣੇ ਵੱਲੋਂ।
ਸਾਲਾ ਮਸਾਂ ਮਸਾਂ ਰਿਸ਼ਤਾ ਸਿਰੇ ਚੜਨ ਲੱਗਿਆ ਸੀ,
ਕਾਣ ਕਿਹਦੇ ਚੜਨ ਲੱਗਾ ਸੀ?
ਹੁਣ ਪੈਣਗੇ ਪੜਾਕੇ। ਓਏ ਭੁੱਲਰਾ, ਤੂੰ ਤੇ ਪਾਣੀ ਦੀ ਘੁੱਟ ਨੂੰ ਤਰਸਦਾ ਸੀ, ਹੁਣ ਤੇ ਸੁੱਖ ਨਾਲ ਸਮੁੰਦਰ ਖੁਦ ਛਾਲਾਂ ਮਾਰਦਾ ਹੋਊ। ਬਸ ਇਹ ਸਮਝ ਲਾ, ਤੇਰੀਆਂ ਪੰਜੇ ਘਿਓ 'ਚ ਤੇ ਸਿਰ ਕੜਾਹੀ 'ਚ ਐ। ਫਿਰ ਵੇਖਦਾ ਕੀ ਆ, ਖਿੱਚ ਲੈ ਤਿਆਰੀ ਲਾਟ ਨੂੰ ਭਾਂਬੜ ਬਣਾਉਣ ਦੀ। ਮਾਂ-ਬਾਪ ਤਾਂ ਅੱਜ ਕੱਲ ਬੱਚਿਆਂ ਮੂਹਰੇ ਐਂ ਮਜਬੂਰ ਹੋਏ ਆ ਜਿਵੇਂ ਨਵਾਜ਼ ਸ਼ਰੀਫ ਫੌਜ ਮੂਹਰੇ। ਬੜੀ ਕੋਸ਼ਿਸ਼ ਕੀਤੀ ਮੈਂ ਸੰਧੂ ਨੂੰ ਸਮਝਾਉਣ ਦੀ, ਬੜੀ ਕੋਸ਼ਿਸ਼ ਕੀਤੀ, ਪਰ ਪੱਥਰ ਤੇ ਬੂੰਦ ਪਈ ਨਾ ਪਈ। ਆਖੇ ਜੀ ਮੁੱਕ ਦੀ ਗੱਲ ਇਹ ਸਮਝ ਲਓ ਕਿ ਧਾਲੀਵਾਲਾਂ ਦੀ ਪੰਮੀ ਦਾ ਹੁਣ ਸੰਧੂਆਂ ਦੇ ਰਾਸ਼ਨ ਕਾਰਡ 'ਚ ਨਾਂ ਨਹੀਂ ਦਰਜ ਹੋ ਸਕਦਾ। ਲੈ ਦੱਸੋ।
ਅੱਧੀ ਦੁਨੀਆ ਨੂੰ ਸੱਦਾ ਦੇ ਚੁੱਕਿਆ ਮੈਂ ਇਸ ਰੋਕੇ ਦਾ, ਭਲਾ ਉਹਨਾਂ ਦੇ ਮੂੰਹ ਕੌਣ ਬੰਦ ਕਰੂ? ਇਹ ration card, Aadhaar card, voter card, ਜਿੰਨੇ ਵੀ ਕਾਰਡ ਸ਼ਾਰਡ ਨੇ, ਇਹ ਸਾਰੇ ਹੁਣ ਪੰਮੀ ਸੰਧੂ ਦੇ ਨਾਂ ਤੇ ਹੀ ਬਣਨਗੇ।
ਇਹੀ ਗੱਲ ਮੈਂ ਸੰਧੂ ਨੂੰ ਸਮਝਾਈ ਕਿ ਧਾਲੀਵਾਲ ਸੁਭਾਅ ਦੇ ਅੜੀਅਲ ਹੁੰਦੇ ਆ, ਉਹ ਸਿਰ ਜੋੜਨੇ ਤੇ ਸਿਰ ਤੋੜਨੇ ਚੰਗੀ ਤਰ੍ਹਾਂ ਜਾਣਦੇ ਆ। ਅੰਦਰਲੀ ਗੱਲ ਇਹ ਹੈ ਕਿ ਮੁੰਡੇ ਦਾ ਕਿਸੇ ਕੁੜੀ ਨਾਲ ਕਾਂਟੂ ਮਾਂਟੂ ਚੱਲਦਾ, ਆਹੀ ਜਿਹਨੂੰ ਅੰਗਰੇਜ਼ੀ 'ਚ ਲਵ ਅਫੇਅਰ ਕਹਿੰਦੇ ਆ। ਤੇ ਹੁਣ ਬਿੱਟੂ ਵਿਆਹ ਵੀ ਉਸੇ ਕੁੜੀ ਨਾਲ ਕਰਾਊਗਾ।
ਨਾ ਭੁੱਲਰਾ ਨਾ, ਲਵ ਅਫੇਅਰ ਜਿੰਨੇ ਮਰਜ਼ੀ ਕਰ ਲਵੇ, ਪਰ ਸੰਧੂਆਂ ਤੇ ਬਿੱਟੂ ਦਾ ਵਿਆਹ ਧਾਲੀ ਵਾਲਾਂ ਦੀ ਪੰਮੀ ਨਾਲ ਹੀ ਹੋਊ।
ਪ੍ਰੀਤੋ, ਪ੍ਰੀਤੋ ਕਿੱਥੇ ਚਲੇ ਗਈ? ਹਾਂ, ਜਿਵੇਂ ਰਾਂਝੇ ਨੂੰ ਹੀਰ ਤੇ ਪਾਲਕ ਨੂੰ ਪਨੀਰ ਚਾਹੀਦਾ, ਗਾਟੀ ਪਾ ਕੇ ਟੱਲੀ ਨੂੰ ਪ੍ਰੀਤੋ ਦਾ ਪਿਆਰ ਚਾਹੀਦਾ। ਪ੍ਰੀਤੋ, ਪ੍ਰੀਤੋ,
ਮੇਰਾ ਫਰਸ਼ ਮਾਰੇ ਲਿਸ਼ਕਾਰੇ, ਮੇਰਾ ਫਰਸ਼ ਮਾਰੇ ਲਿਸ਼ਕਾਰੇ, ਮੇਰਾ ਫਰਸ਼ ਮਾਰੇ ਲਿਸ਼ਕਾਰੇ, ਮੇਰਾ ਫਰਸ਼ ਮਾਰੇ ਲਿਸ਼ਕਾਰੇ, ਮੇਰਾ ਫਰਸ਼ ਮਾਰੇ ਲਿਸ਼ਕਾਰੇ।
ਹਾਏ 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 ਓ ਮੇਰੇ ਰੱਬਾ, ਤੂੰ ਇਹ ਕੀ ਕਹਿਰ ਕਮਾਇਆ, ਤੈਨੂੰ ਰਤ ਤਰਸ ਨਾ ਆਇਆ।
ਹੌਸਲਾ ਰੱਖ ਟੈਲ ਸੇ, ਹੌਸਲਾ ਰੱਖ। ਹਾਂ ਹਾਂ।
ਲਓ ਜੀ। ਉਹ ਤੂੰ ਹਾਲੇ ਤੱਕ ਰੁੱਸੀ ਬੈਠੀ ਹੈ ਯਾਰ। ਉਹ ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦਾ ਸੋਮੀ, ਮੈਂ ਮੰਨਦਾ ਮੈਥੋਂ ਗਲਤੀ ਹੋ ਗਈ ਯਾਰ। ਮੈਂ ਆਪਦੇ ਘਰਦਿਆਂ ਨੂੰ ਦੱਸਣਾ ਭੁੱਲ ਗਿਆ ਵੀ ਤੁਸੀਂ ਪੰਡਤ ਹੋ। ਉਹ ਮੇਰਾ ਮਤਲਬ ਵੈਸ਼ਨੂ। ਯਾਰ ਤੂੰ ਆਪ ਸੋਚ ਯਾਰ, ਜੇ ਮੇਰੀ ਬੇਬੇ ਚਾਰ ਤਰ੍ਹਾਂ ਦੇ ਕੁੱਕੜ ਬਣਾ ਸਕਦੀ ਹੈ, ਉਹ ਚਾਰ ਸਬਜ਼ੀਆਂ ਨਹੀਂ ਸੀ ਬਣਾ ਸਕਦੀ ਵਿਚਾਰੀ, ਹੈ? ਆ ਲੈ ਫੜ ਯਾਰ, ਗਰਮ ਗਰਮ ਵੈਜ ਬਰਗਰ ਮੈਂ ਤੇਰੇ ਲਈ ਲੈ ਕੇ ਆਇਆ, ਵਿੱਚ ਪਨੀਰ ਵੀ ਪਵਾਇਆ, ਲੈ।
ਉਸ ਦਿਨ ਜੇ ਪਨੀਰ ਬਣਾਇਆ ਹੁੰਦਾ ਤਾਂ ਇਹ ਸਿਆਪਾ ਨਹੀਂ ਪੈਣਾ ਸੀ। ਤੈਨੂੰ ਪਤਾ ਹੈ ਡੈਡੀ ਨੂੰ ਕਿੰਨਾ ਪਸੰਦ ਹੈ ਪਨੀਰ।
ਪਨੀਰ? ਉਹ ਜਦ ਤੱਕ ਸਾਨੂੰ ਦੱਸੋਗੇ ਨਹੀਂ, ਸਾਨੂੰ ਕੀ ਪਤਾ ਉਹਦੇ ਪਾਪੇ ਨੂੰ ਪਨੀਰ ਪਸੰਦ ਹੈ। ਕਿਉਂ, ਤੇਰੀ ਮਾਂ ਮੈਨੂੰ ਰੋਟੀਆਂ ਬਣਾਉਣੀਆਂ ਸਿਖਾਉਂਦੀ ਰਹੀ ਹੈ? ਹੈਂ?
ਬਾਪੂ ਜੀ, ਮੈਨੂੰ ਤਾਂ ਆਪ ਅੱਜ ਪਤਾ ਲੱਗਿਆ ਜੀ।
ਚੱਲ ਕੋਈ ਨਹੀਂ, ਹੁਣ ਪਤਾ ਲੱਗ ਗਿਆ, ਅੱਗੇ ਨੂੰ ਆਪਾਂ ਖਿਆਲ ਰੱਖਾਂਗੇ।
ਉਹ ਤੂੰ ਕਮਾਲ ਕਰਦੀ, ਇਹ ਟੱਟੂ ਕੁੜੀ ਨਾਲ ਪਿਆਰ ਕਰਦਾ, ਤੈਨੂੰ ਇਹ ਨਹੀਂ ਪਤਾ ਉਹਦੇ ਮਾਪਿਓ ਕੀ ਖਾਂਦੇ ਪੀਂਦੇ ਨੇ, ਉਹਨੂੰ ਕੀ ਪਸੰਦ ਹੈ। ਉੱਲੂ ਦਾ ਪੱਠਾ ਨਾ ਹੋਵੇ ਤਾਂ। ਚੱਲ ਕੋਈ ਗੱਲ ਨਹੀਂ, ਤਕੜਾ ਰਹਿ। ਆ ਕਲੋਨੀ ਦੇ ਫੰਕਸ਼ਨ ਤੇ ਨਾ ਮੈਂ ਉਹਦੇ ਬੁੜੇ ਨੂੰ ਖੁਸ਼ ਕਰਕੇ ਭੇਜੂੰਗਾ, ਤੂੰ ਵੇਖੀ ਚੱਲ ਬਣਦਾ ਕੀ ਆ।